ਹਾਂਜੀ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਪੈਸ਼ਨਰਸ 2 ਸਾਲ ਦਾ ਵਾਅਦਾ ਲੈ ਕੇ ਰਿਟਾਇਰ ਹੁੰਦੇ ਹਨ ਉਹਨਾਂ ਦਾ ਏਰੀਅਰ ਕਦੋਂ ਰਿਲੀਜ਼ ਹੋਵੇਗਾ ਕਿਸ ਸਮੇਂ ਏਰੀਅਰ ਉਹਨਾਂ ਨੂੰ ਮਿਲੇਗਾ ਜੋ ਕਰਮਚਾਰੀ ਐਕਸਟੈਂਸ਼ਨ ਦੇ ਸਰਵਿਸ ਕਰ ਚੁੱਕੇ ਹਨ ਉਹਨਾਂ ਦੇ ਲਈ ਬਣਾਈ ਗਈ ਇੱਕ ਉਦਾਹਰਨ ਹੈ ਉਸ ਦੇ ਵਿੱਚ ਜੋ ਪੈਨਸ਼ਨਰ ਆਪਣੇ 52 ਸਾਲ ਦੀ ਉਮਰ ਉਹ ਇੱਕ ਇੱਕ 16 ਤੋਂ ਪਹਿਲਾਂ ਪੂਰੀ ਕਰਦੇ ਹਨ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਜਾਂ ਦੋ ਸਾਲ ਦੀ ਪੰਜਾਬ ਸਰਕਾਰ ਤੋਂ ਐਕਸਟੈਂਸ਼ਨ ਲਈ ਗਈ ਹੈ ਇਸ ਕੇਸ ਦੇ ਵਿੱਚ ਜੋ ਕਰਮਚਾਰੀ ਦੀ ਅਸੀਂ ਉਦਾਹਰਨ ਲਈ ਹੈ ਉਹਨਾਂ ਦੀ ਡੇਟ ਆਫ ਰਿਟਾਇਰਮੈਂਟ 30/4/2015 ਇਹ 52 ਸਾਲ ਦੀ ਏਜ ਪੂਰੀ ਕਰ ਲੈਂਦੇ ਹਨ ਉਹ 1/5/2015 ਤੋਂ 30/4/2017 ਤੱਕ 2 ਸਾਲ ਦੀ ਸਰਵਿਸ ਦੇ ਵਿੱਚ ਵਾਅਦਾ ਲਿਆ ਜਾਂਦਾ ਹੈ ਲੈ ਕੇ ਉਹ ਰਟਾਇਰ ਹੁੰਦੇ ਹਨ ਤਾਂ ਸਭ ਤੋਂ ਪਹਿਲਾਂ ਇਸ ਕੇਸ ਦੇ ਵਿੱਚ ਆਪਾਂ ਦੇਖਾਂਗੇ ਕਿ ਇਹਨਾਂ ਦਾ ਜੋ 에ਰਰ ਹੈ ਉਹ ਕਿਸ ਡੇਟ ਤੋਂ ਮਿਲੇਗਾ ਸਭ ਤੋਂ ਪਹਿਲਾਂ ਜੋ ਇਹ ਪੈਸ਼ਨਰ ਹਨ ਜੋ 18 2 2025 ਦੀ ਨੋਟੀਫਿਕੇਸ਼ਨ ਆਈ ਸੀ ਉਸ ਦੇ ਵਿੱਚ 75 ਸਾਲ ਤੋਂ ਘੱਟ ਏਜ ਦੀ ਪੈਸ਼ਨਰ ਹਨ ਇਹਨਾਂ ਤੇ ਜੋ ਕੰਡੀਸ਼ਨਲ ਲੱਗੀ ਹੈ ਉਹ 15 ਕਿਸ਼ਤਾਂ 18 ਕਿਸ਼ਤਾਂ ਤੇ 9 ਕਿਸ਼ਤਾਂ ਜੋ ਸਰਕਾਰ ਦੇ ਵੱਲੋਂ ਦਿੱਤੀਆਂ ਜਾਣੀਆਂ ਹਨ ਤਾਂ 2016 ਤੇ 17 ਦਾ ਬਕਾਇਆ ਜੋ ਹੈ ਇੱਕ ਇੱਕ 16 ਤੋਂ 31 12 2017 ਤੱਕ ਦੇਣਾ ਹੈ ਉਹਦੀਆਂ ਪਹਿਲਾਂ 15 ਕਿਸ਼ਤਾਂ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਕੈਲਕੂਲੇਟ ਹੋਣਗੀਆਂ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਚੀਜ਼ ਹੈ ਇਹਨਾਂ ਦੀ ਜੋ ਡੇਟ ਆਫ ਰਿਟਾਇਰਮੈਂਟ ਹੈ 30/4/2015 ਤਾਂ ਇਸ ਪੈਨਸ਼ਨਰ ਨੂੰ ਜੋ 1/16 ਤੋਂ ਲੈ ਕੇ 30/4/2017 ਤੱਕ ਦਾ ਕੋਈ ਵੀ ਏਰੀਅਰ ਨਹੀਂ ਮਿਲੇਗਾ ਕਿ ਇਹ ਏਰੀਅਰ ਕਿਉਂ ਨਹੀਂ ਮਿਲੇਗਾ ਕਿਸ ਨੋਟੀਫਿਕੇਸ਼ਨ ਦੇ ਤਹਿਤ ਇਹ ਏਰੀਅਰ ਸਰਕਾਰ ਨੇ ਰੱਦ ਕੀਤਾ ਹੈ ਤਾਂ 1/16 ਤੋਂ 34 2017 ਜੋ ਅਪਰੇਸ਼ਨ ਇਹ ਬੰਦਾ ਹੈ ਕਿ ਇੰਨਾ ਆਪਣਾ EMPLOYEES ਨੂੰ ਜਾਂ ਇੰਨਾ ਪੈਸ਼ਨਰਸ ਨੂੰ ਜੋ ਅਰੀਅਰ ਹੈ ਉਹ ਕਦੋਂ ਮਿਲੇਗਾ ਹੁਣ ਦੇਖੋ ਜੋ ਪਹਿਲਾ ਜਿਹੜੀ ਜਿਹੜੀ ਇਨਸਟਾਲਮੈਂਟ ਬੰਦੀ ਹੈ ਉਹ ਬੰਦੀ ਹੈ 11 16 ਤੋਂ 31 12 2017 ਤੱਕ 11 16 ਤੋਂ 34 17 ਤੱਕ ਤਾਂ ਇਹਨਾਂ ਨੂੰ ਕੋਈ ਵੀ ਏਰੀਅਰ ਨਹੀਂ ਮਿਲੇਗਾ 1517 ਤੋਂ ਪਹਿਲਾਂ ਇਨਸਟਾਲਮੈਂਟ ਦਾ ਜੋ ਏਰੀਅਰ ਹੈ 311217 ਤੱਕ ਦਾ ਏਰੀਅਰ ਇਹਨਾਂ ਨੂੰ ਮਿਲੇਗਾ ਜੋ ਕਿ ਇਹਨਾਂ ਦਾ ਸਬੰਧਿਤ ਬੈਂਕ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏਗਾ ਤਾਂ ਇਹ ਏਰੀਅਰ ਕਿੱਦਾਂ ਮਿਲੇਗਾ ਇਸ ਏਰੀਅਰ ਨੂੰ ਜੋ ਹੈ ਏਰੀਅਰ ਹੈ ਟੋਟਲ ਜੋ ਏਰੀਅਰ ਇਹ ਬੰਦਾ ਹੈ ਇਹ 8 ਮਹੀਨਿਆਂ ਦਾ ਬੰਦਾ ਹੈ ਤਾਂ 8 ਮਹੀਨਿਆਂ ਦਾ ਜੋ ਏਰੀਅਰ ਹੈ ਉਹ 15 ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ ਤਾਂ ਜਿੰਨੀ ਵੀ ਅਮਾਉਂਟ ਬਣਦੀ ਹੈ ਇਹਨਾਂ ਦੀ ਅਮਾਉਂਟ ਬਣਦੀ ਹੈ 10000 ਰੁਪਏ ਏਰੀਅਰ ਦਾ ਟੋਟਲ ਏਰੀਅਰ ਇੱਕ 517 ਤੋਂ 3112 17 ਤੱਕ ਉਸ ਨੂੰ ਜਿਹੜਾ ਹੈ ਤਕਸੀਮ 15 ਤੇ ਕੀਤਾ ਜਾਵੇਗਾ ਤਾਂ ਇਹਨਾਂ ਦੀ ਜੋ ਕਿਸ਼ਤ ਹੈ April 2025 ਵਿੱਚ ਸਟਾਰਟ ਹੋਵੇਗੀ ਜੇਕਰ ਤੁਹਾਡਾ ਏਰੀਅਰ ਹਜੇ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਨਹੀਂ ਹੋਇਆ ਤਾਂ ਹੋ ਸਕਦਾ ਹੋ ਅਗਲੇ ਮਹੀਨੇ ਹੋ ਜਾਵੇ ਪਰ ਜੋ ਇਹ 15 ਕਿਸ਼ਤਾਂ ਹਨ ਜਿਸ ਤਰ੍ਹਾਂ ਅਸੀਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਤੀ ਹੈ ਕਿ ਇਹ 15 ਕਿਸ਼ਤਾਂ ਅਪ੍ਰੈਲ 2025 ਤੋਂ ਲੈ ਕੇ ਤੁਹਾਡਾ ਜੂਨ 2026 ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਣਗੀਆਂ ਪਰ ਜੋ ਏਰੀਅਰ ਹੈ ਉਹ ਇਸ ਐਗਜ਼ਾਮਪਲ ਦੇ ਤਹਿਤ 8 ਮਹੀਨੇ ਦਾ ਏਰੀਅਰ ਹੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ ਅਗਰ ਇਸ ਐਗਜ਼ਾਮਪਲ ਦੇ ਤਹਿਤ ਜੋ ਪੈਂਡਿੰਗ ਏਰੀਅਰ ਹੈ 1 ਇੱਕ 18 ਤੋਂ 31 21 ਤੱਕ ਦਾ ਅਗਰ ਇਸ ایرਰ ਦੀ ਗੱਲ ਕਰੀਏ ਉਹ ਬੈਂਕ ਦੇ ਵੱਲੋਂ ਇੰਨਾ ਪੈਸ਼ਰਸ ਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇਗਾ ਤੇ 18 ਤੇ 19 ਦਾ ਜੋ ایرਰ ਹੈ 18 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ 2020 ਤੋਂ ਲੈ ਕੇ 3621 ਤੱਕ ਦਾ ਜੋ ایرਰ ਹੈ ਉਹ ਸਰਕਾਰ ਦੇ ਵੱਲੋਂ 9 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ ਜੋ ਕਿ 18 2025 ਦੀ ਨੋਟੀਫਿਕੇਸ਼ਨ ਦੇ ਤਹਿਤ ਇਹ ਸਾਰੀ ਜਿਹੜੀ ਜਾਣਕਾਰੀ ਇਹ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੀਆਂ ਜਾਣਗੀਆਂ ਦੂਸਰੀ ਉਦਾਹਰਨ ਜੋ ਹੈ ਕਰਮਚਾਰੀ ਦੀ 52 ਸਾਲ ਰਿਟਾਇਰਮੈਂਟ ਡੇਟ ਬੰਦੀ ਸੀ ਉਹ 1116 ਤੋਂ ਬਾਅਦ ਬੰਦੀ ਹੈ ਮਤਲਬ ਕਿ 1116 ਨੂੰ ਕਰਮਚਾਰੀ ਦੀ ਜੋ ਤਨਖਾਹ ਹੈ ਉਹ ਰਵਾਈਜ਼ਡ ਹੋ ਚੁੱਕੀ ਹੈ 6% ਕਮਿਸ਼ਨ ਦੇ ਵਿੱਚ ਤਾਰ ਰਿਵਿਜ਼ਨ ਹੋ ਚੁੱਕੀ ਹੈ ਤੇ ਇਹਨਾਂ ਦੀ ਜੋ ਐਗਜ਼ਾਮਪਲ ਅਸੀਂ ਲਈ ਹੈ 34 16 ਨੂੰ ਰਿਟਾਇਰਮੈਂਟ ਬੰਦੀ ਹੈ ਗਰਮਚਾਰੀ ਦੀ 익ਸਟੈਂਸ਼ਨ ਲਈ ਹੈ 152016 ਤੋਂ 30418 ਤੱਕ 2 ਸਾਲ ਦਾ ਵਾਅਦਾ ਲੈ ਕੇ ਰਿਟਾਇਰ ਹੋਏ ਹਨ ਤਾਂ ਇਸ ਕੰਡੀਸ਼ਨ ਦੇ ਵਿੱਚ ਜੋ ਏਰੀਅਰ ਹੈ ਜੋ 16 116 ਤੋਂ ਲੈ ਕੇ 30416 ਕਿਉਂਕਿ ਉਸ ਉਸ ਟਾਈਮ ਨੂੰ ਵਰਕਿੰਗ ਏਮਪਲੋਈ ਸੀ ਤਾਂ ਤੁਹਾਡੇ ਡੀਡੀਓ ਦੇ ਵੱਲੋਂ ਇਸ 4 ਮਹੀਨਿਆਂ ਦਾ ਜੋ ਏਰੀਅਰ ਹੈ ਉਹ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵਗਿਆ ਉਸ ਤੋਂ ਬਾਅਦ 1516 ਤੋਂ 30 4 18 ਦਾ ਜੋ ایرિયર ਹੈ ਤਾਂ 1 5 16 ਤੋਂ 30 4 18 ਤੱਕ ਦਾ ਜੋ ایرિયર ਹੈ ਉਸ ਦੇ ਬਾਰੇ ਅਜੇ ਕੋਈ ਵੀ ਸਪਸ਼ਟੀਕਰਨ ਨਹੀਂ ਹੈ ਕਿ ਉਹ ਕਰਮਚਾਰੀ ਨੂੰ ਜਾਂ ਪੈਸ਼ਨਰਸ ਨੂੰ ਮਿਲੇਗਾ ਜਾਂ ਨਹੀਂ ਸੋ ਦੋਸਤੋ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਉਸ ਦੇ ਬਾਰੇ ਦੇਖਦੇ ਹਾਂ ਇਹ ایرિયਰ ਮਿਲੇਗਾ ਜਾਂ ਨਹੀਂ ਸਰਵਿਸ ਰੂਲ ایرિયਰ ਬਾਰੇ ਕੀ ਕਹਿੰਦਾ ਹੈ ਜਿਨ੍ਹਾਂ ਨੂੰ ਵੀ ਇੰਟੈਂਕਸ਼ਨ ਮਿਲੀ ਹੈ ਉਹਨਾਂ ਦੇ ਲਈ ਇਹ ਚੀਜ਼ਾਂ ਨਹੀਂ ਮਿਲਣਗੀਆਂ ਪ੍ਰਮੋਸ਼ਨ ਨਹੀਂ ਮਿਲੇਗੀ ਦਾ ਬੈਨੀਫਿਟ ਜਿਹੜਾ ਹੈ ਨਹੀਂ ਮਿਲੇਗਾ ਏਸੀਪੀ ਦਾ ਜੋ ਲਾਭ ਹੈ 4914 ਦਾ ਐਂਡ ਐਨ ਰੂਲ ਇਨਕਰੀਮੈਂਟ ਜੋ ਹੈ ਉਹ ਨਹੀਂ ਮਿਲੇਗਾ ਜੋ ਸਲਾਨਾ ਤਰੱਕੀ ਹੈ ਉਹ ਨਹੀਂ ਮਿਲੇਗੀ ਚੌਥੇ ਨੰਬਰ ਤੇ ਇਨੀ ਰਿਵੀਜ਼ਨ ਆਫ ਪੇ ਕਮਿਸ਼ਨ ਦਾ ਜਿਹੜਾ ਲਾਭ ਹੈ ਐਕਸਟੈਂਸ਼ਨ ਪੀਰੀਅਡ ਦੇ ਵਿੱਚ ਉਹ ਵੀ ਤੁਹਾਨੂੰ ਨਹੀਂ ਮਿਲੇਗਾ ਹੁਣ ਅਸੀਂ ਵਾਪਸ ਏਰੀਅਰ ਵਾਲੇ ਪੁਆਇੰਟ ਤੇ ਆਉਂਦੇ ਹਾਂ ਤਾਂ ਦੋਸਤੋ 1 ਇੱਕ 16 ਤੋਂ 30/4/16 ਡੀਡੀ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕਰੇਗਾ 1/5/16 ਤੋਂ 30/4/18 ਤੱਕ ਦਾ ਜੋ ਏਰੀਅਰ ਹੈ ਇਸ ਰੂਲ ਦੇ ਤਹਿਤ ਜੋ ਹੈ ਉਹ ਐਕਸਟੈਂਸ਼ਨ ਪੀਰੀਅਡ ਦਾ ਨਹੀਂ ਮਿਲੇਗਾ ਜੋ 1/5/18 ਤੋਂ 31/12/19 ਤੱਕ ਦਾ ਏਰੀਅਰ ਹੈ 18 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ ਤਾਂ ਤੁਹਾਨੂੰ 18 ਕਿਸ਼ਤਾਂ ਦੇ ਵਿੱਚ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ ਜੋ 18 2 2025 ਦੀ ਨੋਟੀਫਿਕੇਸ਼ਨ ਹੈ ਉਸ ਦਾ 75 ਸਾਲ ਤੋਂ ਜੋ ਕਟ ਪੈਨਸ਼ਨਰ ਹਨ ਉਹ ਕਲਾਸ ਤੇ ਲਾਗੂ ਹੋਵੇਗਾ ਤਾਂ ਇੱਕ ਇੱਕ ਬੀ ਤੋਂ 36 21 ਤੱਕ ਦਾ ਜੋ ਏਰੀਅਰ ਹੈ ਉਹ ਨੌ ਕਿਸ਼ਤਾਂ ਦੇ ਵਿੱਚ ਸਰਕਾਰ ਦੇ ਵੱਲੋਂ ਅਦਾ ਕੀਤਾ ਜਾਵੇਗਾ ਸੋ ਦੋਸਤੋ ਇਸ ਨੋਟੀਫਿਕੇਸ਼ਨ ਜਿਹੜੀ 18 2 2025 ਹੈ ਅੱਜ ਦੀ ਵੀਡੀਓ ਦੇ ਵਿੱਚ ਨਹੀਂ ਵੀਡੀਓ ਚ ਬਣੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ